ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ pashu mandi Khanna. ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਵੀ pashu mandi Khanna ਮਹੀਨੇ 'ਚ ਤਿੰਨ ਵਾਰੀ ਲੱਗਦੀ ਆ, 8 ਤਰੀਕ, 15 ਤਰੀਕ ਤੇ 28 ਤਰੀਕ। ਅੱਜ ਤੀਜੇ ਮਹੀਨੇ ਦੀ 28 ਤਰੀਕ ਵਾਲੀ ਮੰਡੀ ਤੇ ਪਹੁੰਚੇ ਹੋਏ ਆ ਆਪਾਂ ਤੇ ਸਾਰੀਆਂ ਮੱਝਾਂ ਦੀ ਲਵਾਂਗੇ ਡਿਟੇਲ ਤੇ ਭਾਅ ਵਗੈਰਾ ਪੁੱਛਾਂਗੇ, ਦੁੱਧ ਵਗੈਰਾ ਸਾਰਾ ਕੁਝ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ ਤੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲਦੀ ਰਹੇ। ਤੇ ਆਜੋ ਆਪਾਂ ਮਾਰਦੇ ਹਾਂ ਨਿਗਾਹ, ਦਿਖਾਉਣੇ ਤੁਹਾਨੂੰ ਚੰਗੇ ਚੰਗੇ ਪਸ਼ੂ, ਅੱਜ ਦੇ ਭਾਅ ਲੈ ਕੇ ਦਿੰਦੇ ਹਾਂ, ਅੱਜ ਦੇ ਕੀ ਭਾਅ ਚੱਲਦੇ ਨੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਲਓ ਜੀ ਕਿਸਾਨ ਵੀਰੋ, ਆਹ ਮੱਝ ਚੈੱਕ ਕਰੋ ਕਰਾਂ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਥਣਾਂ ਥੁਣਾਂ ਦੀ ਵਿੱਥੀ ਬੁੱਥੀ ਬਹੁਤ ਆ, ਥਣ ਥੁਣ ਬਹੁਤ ਵਧੀਆ ਲੱਗਿਆ, ਕੱਦ ਕਾਠ ਬਹੁਤ ਆ ਮੱਝ ਦਾ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਖੁੱਲੇ ਸਿੰਗਾਂ ਵਾਲੀ ਆ ਤੇ ਕੱਦ ਕਾਠ ਦੀ ਬਾਡੀ ਲਾਈਨ ਦੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ, ਕੱਦ ਕੁੱਦ ਬਹੁਤ ਆ। ਤੇ ਥਣ ਹਵਾਨਾ ਪਿੱਠ ਪੁੜਾ ਦੇਖੋ ਕਰਾਂ
ਮੁੱਲ ਬਾਈ ਦਾ।
ਤੇ ਥਣ ਦੀ ਵਿੱਥੀ ਬਹੁਤ ਆ, ਥਣ ਬਹੁਤ ਸੋਹਣੇ ਲੱਗੇ ਹੋਏ ਨੇ। ਥਣਾਂ ਦੀ ਵਿੱਥੀ ਬੁੱਥੀ ਵੀ ਬਹੁਤ ਆ, ਲੰਬੇ ਲੰਜੇ ਨੇ, ਵਧੀਆ ਥੋੜ੍ਹੇ ਸੋਹਣੇ ਥਣ ਨੇ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਕੀ ਰਿਕਾਰਡ ਹੈ ਇਹਦਾ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਆਈ ਆ, ਕੀ ਰਿਕਾਰਡ ਹੈ ਇਹਦਾ?
ਇਹਦਾ ਬਾਈ ਪਹਿਲਾ ਸੂਆ ਸੂਣਾ ਹੈ।
ਪਹਿਲਾ ਸੂਆ ਸੂਣਾ, ਪਲੂਣ ਹੀ ਆ ਜੇ, ਦੂੰਜੀ ਆ, ਦੋ ਦੰਦੀ ਆ ਜਾਣੀ।
ਪਲੂਣ ਆ ਕੱਟੀ, ਦੋਂਦੀ ਆ, ਦੋਂਦੀ ਹੈ, ਦੋ ਦੰਦ ਹੀ ਆ।
ਠੀਕ ਆ। ਤੇ ਉਹਦਾ ਨਾਰਮਲ ਟੀਕੇ ਦੀ ਇਹਦਾ, ਪਰ ਰਿਕਾਰਡ ਵਾਲੀ ਆ ਕੋਈ ਵੀ ਟੀਕਾ?
ਨਹੀਂ, ਮਾਲਕਾਂ ਨੂੰ ਪਤਾ ਹੀ, ਆਪਾਂ ਨੂੰ ਤਾਂ ਨਹੀਂ, ਆਪਾਂ ਤਾਂ ਲਈ ਹੈ ਬਾਈ।
ਅੱਛਾ, ਆਪਾਂ ਵੀ ਵਪਾਰ ਦਾ ਕੰਮ ਆਪਣਾ।
ਆ ਵਪਾਰ ਦਾ ਕੰਮ।
ਠੀਕ ਆ। ਕਿੰਨਾ ਦੁੱਧ ਕੱਢ ਜੂ ਫਿਰ ਵੀ ਆਈਡੀਆ ਹਿਸਾਬ ਨਾਲ?
ਮਾਂ ਥੱਲੇ ਦਾ ਸੀਗਾ 18 ਕਿਲੋ ਦੁੱਧ, ਪਹਿਲੇ ਸੂਏ ਦੀ ਕੱਟੀ ਹੈ।
ਮਾਂ ਥੱਲੇ ਪਹਿਲੇ ਸੂਏ ਦੀ ਕੱਟੀ ਆ, 18 ਕਿਲੋ ਮਾਂ ਦਾ ਰਿਕਾਰਡ ਸੀਗਾ।
ਹਾਂ, ਮਾਂ
ਠੀਕ ਆ। ਕਿੰਨੇ ਦੇਣੀ ਹੈਗੀ?
ਇੱਕ 65 ਮੰਗਦੇ, ਡੇਢ ਦੀ ਦੇ ਦਾਂਗੇ।
ਡੇਢ ਦੀ ਦੇਣੀ ਆ। ਠੀਕ ਆ। ਹੋਰ ਵੀ ਹੋ ਜੂ ਮਾਨਤਾਨ?
ਹਾਂ ਹਾਂ, ਕਰ ਦਾਂਗੇ ਕੋਈ।
ਠੀਕ ਆ। ਘਰੇ ਵੀ ਪਸ਼ੂ ਹੁੰਦੇ ਆਪਣੇ,
ਹਾਂ, ਘਰੇ ਪੰਜ ਚਾਰ ਮੱਝਾਂ ਆਪਣੇ ਹੁੰਦੀਆਂ ਹੀ ਆਲ ਦੇ।
ਜਾਣੀ ਪੱਕਾ ਵਪਾਰ ਦਾ ਕੰਮ ਆ।
ਹਾਂ, ਵਪਾਰ।
ਠੀਕ ਆ। ਤੇ ਲੱਗਿਆ ਮੁੱਲ ਤੇ ਕੋਈ ਹੁਣ?
ਹਾਂ, ਲੱਗੀ ਜਾਂਦਾ, 30 35 ਲੱਗੀ ਜਾਂਦਾ।
ਕਿੰਨਾ ਲੱਗ ਗਿਆ? 30-35 ਲੱਗ ਗਿਆ। ਡੇਢ ਦੀ ਦੇਣੀ ਆ ਜਾਣੀ, ਹੋਰ ਵੀ ਮਾਨਤਾਨ ਹੋ ਜੂ ਥੋੜਾ ਮੋਟਾ ਹਨਾ ਮੌਕੇ ਤੇ।
ਹਾਂ, ਡੇਢ ਦੀ। ਹਾਂ, ਮਾੜਾ ਮੋਟਾ ਕਰਦਾ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਨਾਮ ਹਰਦੀਪ ਸਿੰਘ ਆ, ਪਿੰਡ ਢੇਪੀ ਆ, ਜ਼ਿਲ੍ਹਾ ਫਰੀਦਕੋਟ ਆਪਣਾ।
ਠੀਕ ਆ ਜੀ, ਫਰੀਦਕੋਟ ਵਾਲਾ ਢੈਬੀ।
ਫਰੀਦਕੋਟ।
ਠੀਕ ਆ। ਨੰਬਰ ਜੀ
ਨੰਬਰ 81465 77678, 81465 77678।
ਇੱਕ ਵਾਰੀ ਹੋਰ ਬੋਲ। ਠੀਕ ਆ, ਧੰਨਵਾਦ ਵੀਰੇ। ਲਓ ਜੀ, ਆਹ ਮੱਝ ਤੁਹਾਨੂੰ ਡਿਟੇਲ ਲੈ ਕੇ ਦੇਤੀ ਤੇ ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਲੈ ਕੇ ਦਿੱਤਾ, ਕਰ ਲਿਓ ਸੰਪਰਕ। ਮੱਝ ਬਹੁਤ ਸੋਹਣੀ ਆ, ਕੱਦ ਕਾਠ ਬਹੁਤ ਆ ਤੇ ਪਹਿਲਣੇ ਆ, ਦੋ ਦੰਦ ਆ ਗਈ।
ਲਓ ਵੀ ਕਿਸਾਨ ਵੀਰੋ, ਗਾਂ ਚੈੱਕ ਕਰ ਸਕਦੇ ਹੋ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੈਗਾ। ਛੋਟਾ ਥਣ ਆ, ਬਿੱਥੀ ਦਾ ਥਣ ਲੱਗਿਆ ਹੋਇਆ ਹੈਗਾ ਤੇ ਝੂਲ ਝੂਲ ਤੁਰਦੀ ਆ ਗੱਗੂ ਗਲ ਵਾਂਗੂ। ਤੋੜ ਲਿਆ ਵੀਰੇ। ਤੇ ਉਧਰ ਵੀ ਤੁਹਾਨੂੰ ਦਿਖਾਉਣੇ ਆ, ਪਿੱਠ ਪੁੜਾ ਤੁਹਾਨੂੰ ਦਿਖਾਤਾ। ਤੇ ਫੇਸ ਕੁਆਲਿਟੀ ਚੈੱਕ ਕਰੋ ਤੇ ਬਾਡੀ ਲਾਈਨ ਦੀ ਮੱਝ ਗਾਂ ਦੇਖ ਸਕਦੇ ਹੋ। ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਬਾਡੀ ਲਾਈਨ ਦੀ ਵੀ ਦੇਖ ਸਕਦੇ ਹੋ। ਕੱਦ ਕੁੱਦ ਬਹੁਤ ਆ ਗਾਂ ਦਾ, ਸੂਈ ਹੋਈ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਪੁੱਛਦੇ ਆ ਕੀ ਰਿਕਾਰਡ ਹੈ ਇਹਦਾ। ਥਣ ਥੁਣ ਬਹੁਤ ਸੋਹਣੇ ਲੱਗੇ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਭਾਜੀ, ਇਹਦਾ ਰਿਕਾਰਡ ਹੈ 22 ਕਿਲੋ ਦਾ।
22 ਕਿਲੋ ਦਾ। ਕਿਵੇਂ ਸੂਏ ਆ ਹੁਣ?
ਭਾਜੀ, ਫਲੂਣ ਵੱਛੀ ਹੈ, ਦੋ ਦੰਦ ਹੈ।
ਦੋ ਦੰਦ ਦਾ ਪਲੂਣ ਆ। ਇਹ ਮਗਰ ਕੀ ਆ ਬੱਚਾ?
ਮਗਰ ਵੀ ਵੱਛੀ ਹੈ ਭਾਜੀ।
ਮਗਰ ਵੀ ਵੱਛੀ ਆ, ਜਾਣੀ ਵਾਧੇ ਵਾਲੀ ਗੱਲ ਹੀ ਆ।
ਹਾਂਜੀ ਹਾਂਜੀ ਭਾਜੀ।
ਤੇ ਹੁਣ 22 ਕਿਲੋ ਜਾਣੀ ਤਿਆਰ ਆ?
ਹਾਂਜੀ ਹਾਂਜੀ ਭਾਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਭਾਜੀ 15-20 ਦਿਨ।
15 ਦਿਨ ਹੋ ਗਏ। ਬੋਲਾ ਬੋਲਾ ਸਾਫ਼ ਹੋ ਗਿਆ ਬਿਲਕੁਲ, ਜਾਣੀ 22 ਪੀਕ ਦਾ।
ਐਨ ਓਕੇ ਭਾਜੀ। ਹਾਂਜੀ ਹਾਂਜੀ।
ਗਾਰੰਟੀ ਨਾ ਕਰੋ ਚ ਪਾ ਦਾਂਗੇ ਆਪਾਂ।
ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਕੀ ਮੁੱਲ ਕਰਿਆ ਇਹਦਾ?
ਮੁੱਲ ਭਾਜੀ ਹੈਗਾ ਇਹਦਾ 75,000।
75,000। ਦੇਣੀ ਕਿੰਨੇ ਦੀ ਆ?
70 ਦੀ ਦੇਵਾਂਗੇ ਭਾਜੀ।
70 ਦੀ ਦੇਣੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਵਪਾਰ ਦਾ ਕੰਮ ਆ ਜਾਂ ਘਰ ਦੇ ਪਸ਼ੂ ਨੇ?
ਨਹੀਂ, ਘਰੇਲੂ ਭਾਜੀ, ਘਰ ਦੀ ਵੱਛੀ ਹੈ।
ਘਰੇਲੂ ਆਪਣਾ, ਘਰ ਦੀ ਬੱਸੀ ਆ। ਇੱਕ ਹੀ ਲੈ ਕੇ ਆਏ ਸੀ ਆਪਾਂ।
ਹਾਂਜੀ ਹਾਂਜੀ ਭਾਜੀ।
ਠੀਕ ਆ। ਲੱਗ ਗਿਆ ਕੁਛ ਤੇ ਹੁਣ?
ਲੱਗਦਾ ਪਿਆ ਭਾਜੀ, 60-62 ਲੱਗ ਰਿਹਾ ਭਾਜੀ।
ਕਿੰਨਾ ਲੱਗ ਗਿਆ? 60 62 ਲੱਗ ਗਿਆ।
ਹਾਂਜੀ ਹਾਂਜੀ ਹਾਂਜੀ।
70 ਦੀ ਦੇਣੀ ਆਪਾਂ। ਠੀਕ ਆ। ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਨਾਮ ਵੀਰੇ ਰਾਹੁਲ ਹੈ, ਲੁਧਿਆਣਾ ਪਿੰਡ ਆ, ਜਲੰਧਰ ਬਾਈਪਾਸ।
ਠੀਕ ਹੈ। ਨੰਬਰ?
ਨੰਬਰ ਹੈਗਾ 84379 13324।
ਹਾਂਜੀ, ਠੀਕ ਹੈ। ਇੱਕ ਵਾਰੀ ਹੋਰ ਬੋਲ ਦਿਓ।
84379 13324।
ਠੀਕ ਹੈ, ਧੰਨਵਾਦ ਬਾਈ।
ਓਕੇ।
ਲਓ ਵੀਰੇ ਜੀ, ਆਹ ਤੁਹਾਨੂੰ ਗਾਂ ਪਸੰਦ ਆਉਂਦੀ ਆ। ਬਾਈ ਕਹਿੰਦਾ 22 ਲੀਟਰ ਦੁੱਧ ਆ ਇਹਦਾ, ਪਹਿਲਣੀ ਆ, ਦੋ ਦੰਦ ਆ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਆਹ ਬੱਸੀ ਆ ਮਗਰ ਇਹਦੇ। ਲਓ ਜੀ ਕਿਸਾਨ ਵੀਰੋ, ਕਾਹ ਮੱਝ ਤੁਸੀਂ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਦੇਖੋ, ਢਿੱਲਾ ਢੁੱਲਾ ਹਜੇ ਬਹੁਤ ਨੇ ਤੇ ਹਵਾਨਾ ਬਹੁਤ ਸੋਹਣਾ ਲੱਗਿਆ। ਪਿੱਠ ਪੁੜੇ ਦੀ ਵੀ ਬਹੁਤ ਚੌੜੀ ਆ ਗਈ ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਵੀ ਠੀਕ ਆਗਾ। ਬਾਕੀ ਫੇਸ ਕੁਆਲਿਟੀ ਦੇਖੋ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਵੱਡੇ ਸਿੰਗਾਂ ਦੀ ਆ ਤੇ ਹਵਾਨਾ ਬਹੁਤ ਸੋਹਣਾ ਲੱਗਿਆ। ਤੇ ਥਣ ਦੇਖੋ ਮੇਰਾ ਮੋਟਾ ਮੋਟਾ ਥਣ ਲੱਗਿਆ ਹੋਇਆਗਾ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਡਿਟੇਲ ਆ ਇਹਦੀ, ਪੁੱਛਦੇ ਆ ਰਿਕਾਰਡ ਇਹਦਾ ਵੀ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਠੀਕ ਆ ਜੀ।
ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਜੀ ਇਹਦਾ?
ਇਹਦਾ 140 ਮੰਗਦੇ ਜੀ।
140 ਮੁੱਲ ਆ ਜੀ। ਤੇ ਕਿਵੇਂ ਸੂਆ ਸੂਣਾ ਇਹਨੇ ਹੁਣ?
ਹਾਂ ਜੀ। ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨ ਬਾਕੀ ਆ?
ਇਹ ਦਿਨ 10 ਰਹਿੰਦੇ ਨੇ ਜੀ।
ਦਿਨ 10 ਰਹਿੰਦੇ ਆ।
ਹਾਂ ਜੀ।
ਠੀਕ ਆ। ਕਿੰਨੇ ਦੀ ਦੇਣੀ ਆ?
20 ਦੀ ਦੇ ਦਾਂਗੇ।
ਇੱਕ 20 ਦੀ ਦੇਣੀ ਆ।
ਹਾਂ ਜੀ।
ਠੀਕ ਆ। ਤੇ ਕਿੰਨਾ ਦੁੱਧ ਦਾ ਰਿਕਾਰਡ ਆ ਇਹਦਾ?
ਇਹਦਾ 18 ਕਿਲੋ ਜੀ।
18 ਕਿਲੋ ਦੇ ਦੂਗੀ?
ਹਾਂ ਜੀ।
ਗਾਰੰਟੀ ਨਾਲ ਚਵਾ ਦਾਂਗੇ ਆਪਾਂ ਘਰੋਂ।
ਹਾਂ ਜੀ, ਹਾਂ, ਗਰੰਟੀ ਨਾਲ।
ਠੀਕ ਆ। ਤੇ ਘਰ ਦਾ ਹੀ ਆਪਣਾ ਕਿ ਵਪਾਰ ਦਾ ਕੰਮ ਆ?
ਘਰ ਦੇ ਹੀ ਆ ਜੀ।
ਘਰ ਦੀ ਆ। ਠੀਕ ਆ। ਤੇ ਆਪਣਾ ਨਾਂ ਤੇ ਐਡਰੈਸ ਬੋਲ ਦਿਓ।
ਰਣਜੀਤ ਸਿੰਘ।
ਠੀਕ ਆ ਜੀ, ਪਿੰਡ?
ਬਿਸ਼ਨਪੁਰ ਛੰਨਾ।
ਜ਼ਿਲ੍ਹਾ ਜੀ?
ਪਟਿਆਲਾ।
ਠੀਕ ਆ, ਨੰਬਰ ਬੋਲ ਦਿਓ।
ਨੰਬਰ ਤਾਂ ਯਾਰ ਮੁੰਡੇ ਕੋਲੇ ਆ, ਫਿਰ ਮੋਬਾਈਲ ਉੱਧਰ।
ਉਹ ਕਿੰਨਾ ਨੰਬਰ ਆਉ ਬੋਲ ਦਿਓ, ਯਾਦ ਨਹੀਂ ਹੈਗਾ?
ਯਾਦ ਨਹੀਂ ਆ ਲੈ ਗਾਂ ਤੇ ਬੋਲ ਤੂੰ।
ਅੱਛਾ ਜੀ, ਠੀਕ ਆ। ਲਓ ਜੀ, ਆਹ ਮੱਝ ਤੁਸੀਂ ਦੇਖ ਸਕਦੇ ਹੋ, ਬਾਪੂ ਦਾ ਨੰਬਰ ਮੁੰਡੇ ਕੋਲੇ ਆ। ਬਾਕੀ ਤੁਸੀਂ ਮੱਝ ਦੇਖੋ ਕਰਾਂ, ਮੱਝ ਸੋਹਣੀ ਆਉ ਵੀ। ਕਿਸਾਨ ਵੀਰੋ, ਕਾਹ ਗਾਂ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਬਹੁਤ ਸੋਹਣਾ, ਛੋਟੇ ਥਣ ਨੇ, ਬਿੱਥੀਆ ਥਣ ਲੱਗੇ ਨੇ। ਪਿੱਠ ਪੁੜੇ ਦੇਖੋ ਤੇ ਕੱਦ ਕਾਠ ਦੇ ਦੇਖੋ ਤੇ ਕੱਦ ਕਾਠ ਢਾਂਚਾ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਮੂਹਰੇ ਦਿਖਾ ਦਿੰਦੇ ਇਸ ਨੂੰ। ਮੂਹਰੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਥੱਲੇ ਕਿਹੜਾ ਥਣਾਂ ਦੀ ਨਿਗਾਹ ਮਰਵਾ ਦੀ ਆਪਾਂ। ਥਣ ਬਹੁਤ ਵਿੱਤੀਆਂ ਲੱਗੇ ਨੇ, ਥਣ ਬਹੁਤ ਸੋਹਣੇ ਲੱਗੇ ਹੋਏ ਨੇ, ਸੂਣ ਵਾਲੀ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕਰਾਈ ਆ, ਕੀ ਰਿਕਾਰਡ ਹੈ ਇਹਦਾ?
ਇਹ ਰਿਕਾਰਡ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ, ਤੇ ਦੂਜੇ ਸੂਏ ਕਿੰਨਾ ਦੁੱਧ ਕੱਢ ਦੂ ਹੁਣ?
ਦੁੱਧ ਕੱਢ ਦੂ ਵੀਰੇ 14-15 ਲੀਟਰ।
ਪਹਿਲੇ ਦੇ ਸੂਏ ਕਿੰਨਾ ਦਿੱਤਾ?
ਇਹ ਕੱਢਿਆ 12-13 ਕਿਲੋ ਵੀਰੇ।
ਕਿੰਨੇ ਦਿਨ ਰਹਿੰਦੇ ਆ?
ਇਹ 10 ਦਿਨ ਬਾਕੀ ਆ ਜੀ।
10 ਦਿਨ ਬਾਕੀ ਨੇ। ਇਹ ਆਪਣੇ ਵਪਾਰ ਦਾ ਕੰਮ ਆ ਜਾਂ ਘਰ ਦੀ?
ਵਪਾਰ ਦਾ ਕੰਮ ਆ ਜੀ।
ਵਪਾਰ ਦਾ ਕੰਮ ਆ। ਦੂਜੇ ਸੂਏ ਸੂਗੀ ਜਾਂ 10 ਦਿਨ ਬਾਕੀ ਨੇ ਹੁਣ।
10 ਦਿਨ ਬਾਕੀ ਨੇ।
ਕੀ ਮੁੱਲ ਰੱਖਿਆ?
ਮੁੱਲ ਦਾ 70,000 ਕਰਦੇ।
ਮੁੱਲ 70,000 ਆ, ਦੇਣੀ ਕਿੰਨੇ ਦੀ ਆ?
65 ਦੀ ਦੇਵਾਂਗੇ।
65 ਦੀ ਦੇਣੀ ਆ। ਹੋਰ ਹੋ ਜੂ ਮਾਨਤਾਨ?
ਨਾ ਨਾ, ਬਿਲਕੁਲ।
65 ਦੀ ਫਿਕਸ ਹੀ ਆ, ਜੱਸ ਨੂੰ ਹੀ ਆ। ਤੇ ਨੰਬਰ ਤੇ ਐਡਰੈਸ ਬੋਲ ਦਿਓ ਬਾਈ।
ਨੰਬਰ ਵੀਰੇ 97816 12867।
ਹਾਂਜੀ, ਇੱਕ ਵਾਰੀ ਹੋਰ ਬੋਲ।
97816 12867।
ਨਾਮ ਤੇ ਐਡਰੈਸ ਬਾਈ?
ਨਾਮ ਹਾਕਮ ਸਿੰਘ, ਪਿੰਡ ਕਰਾਲ ਮਾਜਰਾ,
ਜ਼ਿਲ੍ਹਾ?
ਫਤਿਹਗੜ੍ਹ ਸਾਹਿਬ ਜੀ।
ਠੀਕ ਆ, ਧੰਨਵਾਦ ਵੀਰੇ। ਲਓ ਮਿੱਤਰੋ ਜੀ, ਆਹ ਗਾਂ ਕਿਸੇ ਨੂੰ ਪਸੰਦ ਆਉਂਦੀ ਆ, ਸੂਣ ਵਾਲੀ ਆ ਦੂਜੇ ਸੂਏ, ਤੇ ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਤੁਹਾਨੂੰ ਲੈ ਕੇ ਦਿੱਤਾ। ਕਿਸਾਨ ਵੀਰੇ, ਕਾਹ ਤੁਸੀਂ ਮੱਝ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੇਖੋ, ਬਹੁਤ ਚੌੜੀ ਆ ਗਈ। ਕੱਦ ਕਾਠ ਵੀ ਤੁਸੀਂ ਦੇਖ ਸਕਦੇ ਹੋ ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖੋ ਤੇ ਕੱਦ ਕਾਠ ਠੀਕ ਆ। ਥਣ ਹਵਾਨਾ ਬਹੁਤ ਸੋਹਣਾ ਲੱਗਿਆ, ਮੋਟਾ ਥਣ ਲੱਗਿਆ, ਵਿੱਥੀ ਵਾਲੇ ਥਣ ਲੱਗੇ ਹੋਏ ਨੇ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਇਹਦਾ ਪੁੱਛਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰਾ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਇਹਦਾ?
ਇਹਦਾ 20 ਕਿਲੋ ਵਾਲਾ ਰਿਕਾਰਡ ਆ ਜੀ।
20 ਕਿਲੋ। ਤੇ ਥੋੜੀ ਮੱਝ ਭੱਜਦੀ ਆ ਗਈ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਵੀਰੇ ਇਹਦਾ?
ਇਹ ਦੂਜੇ ਜੀ।
ਦੂਜੇ ਸੂਆ। ਕਿੰਨੇ ਦਿਨ ਰਹਿੰਦੇ ਆ?
ਇਹ ਪਏ ਜੀ 10-12 ਦਿਨ।
10-12 ਦਿਨ ਪਏ ਆ ਅਜੇ।
ਹਾਂਜੀ
ਦੂਜੇ ਸੂਏ ਕਿੰਨਾ ਦੁੱਧ ਬਾਜੂ? 20 ਕਿਲੋ ਬਾਜੂਗੀ ਪੂਰਾ?
ਹਾਂਜੀ ਹਾਂਜੀ ਹਾਂਜੀ।
ਪਹਿਲਣਾ ਕਿੰਨੇ ਦਿੱਤਾਗਾ?
40 ਚਾਚਾ ਸ਼ਾਮ ਕਲਿਆਣ ਮੰਗੋ, ਕਿੰਨੇ ਮੰਗਣੇ?
ਅੱਗੇ ਥੋੜਾ ਜਿਹਾ ਖੁੱਲੀਆਂ ਮੱਝਾਂ ਫਿਰਦੀਆਂ ਕਰਕੇ ਭੱਜਦੀਆਂ ਨੇ। ਤੇ ਕਿੰਨਾ ਮੁੱਲ ਕਰਿਆ ਵੀਰੇ ਇਹਦਾ?
ਇਹਦਾ ਮੁੱਲ 140 ਜੀ।
140। ਕਿੰਨੇ ਦੇਣੀ ਆ?
ਇਹ ਸਵਾ ਦੀ ਦੇਣੀ ਜੀ।
ਸਵਾ ਹੀ ਦੇਣੀ ਆ। ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ ਮਾੜਾ ਜਿਹਾ।
ਨਾਮ ਗੁਰਮਾਈ, ਪਿੰਡ ਦਾ ਆਪਣਾ ਨਾਮ ਗੁਰਮਾਈ।
ਵੀਰੇ ਆ ਨਾ ਨੰਬਰ ਬੋਲਿਓ ਵੀਰੇ।
ਪ੍ਰੀਤ ਆ ਭੈਣ ਚੋਦੋ। ਨੰਬਰ ਉਹਨੂੰ ਪੁੱਛੋ ਬਾਈ।
ਤੇ ਬਾਈ ਦਾ ਨੰਬਰ ਲੈ ਕੇ ਦਿੰਦੇ ਆ ਬਾਈ, ਜੇ ਕਿਸੇ ਨੂੰ ਪਸੰਦ ਆਉਂਦੀ ਆ ਬਾਈ ਦਾ ਖਰੀਦ ਲਿਓ। ਇੱਕ ਥੋੜੀ ਮੱਝ ਖੜਦੀ ਨਹੀਂ ਨਾ, ਤਾਂ ਕਰਕੇ।
ਬਾਈ ਨੰਬਰ ਬੋਲਿਓ, ਨੰਬਰ।
98724।
98724।
ਹਾਂਜੀ।
ਹਾਂਜੀ।
41333।
41 333।
333। ਹਾਂਜੀ।
ਠੀਕ ਆ, ਧੰਨਵਾਦ ਬਾਈ। ਦੱਸਤਾ ਵੀਰੇ, ਦੱਸਤਾ। ਲਓ ਜੀ ਕਿਸਾਨ ਵੀਰੋ, ਕਾ ਮੱਝ, ਸੌਰੀ ਗਾਂ ਚੈੱਕ ਕਰੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਸੋਹਣਾ ਯਾਰ, ਤੇ ਥਣਾ ਥੁਣਾ ਦੇਖ ਸਕਦੇ ਹੋ। ਬਾਕੀ ਦੋ ਛੋਟੇ ਥਣ ਲੱਗੇ ਆ ਪਿੱਛੇ ਤੇ ਚਾਰ ਥਣ ਉੱਦਾਂ ਨੇ, ਛੇ ਥਣ ਵਾਲੀ ਆ। ਬਾਕੀ ਕੱਦ ਕਾਠ ਦੇਖੋ, ਕੱਦ ਕਾਠ ਵੀ ਬਹੁਤ ਆ ਗਾਂ ਦਾ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਬਹੁਤ ਆ ਗਾਂ ਦਾ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਸੋਹਣਾ ਗਾ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਆ ਇਹਦਾ। ਪਿੱਛੇ ਛੋਟੇ ਜਿਹੇ ਥਣ ਲੱਗੇ ਆ ਤੇ ਪੁੱਛਦੇ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜਿਹੜੀ ਆਪਾਂ ਗਾਂ ਤੋਰ ਕੇ ਦਾ ਕੀ ਰਿਕਾਰਡ ਹੈ ਇਹਦਾ?
ਇਹ ਰਿਕਾਰਡ ਹੈ ਜੀ, 35 ਲੀਟਰ ਦਊਗੀ ਦੁੱਧ ਪਿਛਲੀ।
35 ਲੀਟਰ ਦਊ। ਕਿਵੇਂ ਸੂਏ ਸੂਣਾ ਇਹਨੇ ਹੁਣ?
ਦੂਜੇ ਸੂਏ ਜੀ।
ਦੂਜੇ ਸੂਏ। ਪਹਿਲਾਂ ਦਾ ਕਿੰਨਾ ਸੀ?
ਪਹਿਲੇ 30 ਕੱਢੇ ਜੀ।
30 ਕੱਢੇ ਨਹੀਂ, 35 ਦੇ ਦੂ। ਹੁਣ ਕਿੰਨੇ ਦਿਨ ਬਾਕੀ ਨੇ?
ਹਾਂਜੀ, ਇਹ ਸੂਪੀ ਜੀ।
ਸੂਪੀ ਇਹ?
ਹਾਂਜੀ ਹਾਂਜੀ।
ਕੀ ਬੱਚਾ ਗਾ?
ਇਹਦਾ ਬੱਚਾ ਜੀ।
ਅੱਛਾ, ਉਹ ਕਾਲਾ ਜਿਹੜਾ ਬੈਠਾ ਗਾ। ਠੀਕ ਆ। ਤੇ ਕੀ ਮੁੱਲ ਕਰਿਆਗਾ?
ਇਹਦਾ 1.35 ਹੈ ਨਹੀਂ, ਕੋਈ ਨਹੀਂ, ਸ਼ਾਮ ਨੂੰ ਇੱਥੇ ਹੀ ਆ।
ਥੋੜੀ ਜਿਹੀ ਭੱਜਦੀ ਆ, ਡਰਦੀ ਹੁੰਦੀ ਆ। ਕਿੰਨਾ? 1.35 ਜੀ?
1.35।
1.35, 1.35।
1.35।
ਕਿੰਨੇ ਦੇਣੀ ਆ ਜੀ?
1.15 ਦੀ ਦੇ ਦਾਂਗੇ।
1.15 ਦੇਣਾ। ਨਾਮ ਤੇ ਐਡਰੈਸ ਬੋਲ ਦਿਓ।
ਗੁਰਮੀਤ ਸਿੰਘ ਬਿੱਲੂ ਖੰਨਾ।
ਖੰਨਾ ਸ਼ਹਿਰ ਹੀ ਆ।
ਹਾਂਜੀ।
ਤੇ ਨੰਬਰ ਬੋਲਿਓ।
98555 12872।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
98555 12872।
ਠੀਕ ਆ। ਵਪਾਰ ਦੀ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਜੀ। ਆਹ ਇਹਦਾ ਬੱਚਾ, ਇਹ ਬੱਸਾ ਜੀ, ਤੇ ਆਹ ਬੱਸਾ ਮਿੱਤਰੋ ਇਹਦਾ ਤੁਸੀਂ ਦੇਖ ਸਕਦੇ ਹੋ।
ਬੱਚਾ ਜੀ, ਬੱਚਾ।
ਜਿਹੜੇ ਬਾਈ ਇਹਦੇ ਪਿੱਛੇ ਛੋਟੇ ਥਣ ਲੱਗੇ ਉਹ ਤਾਂ ਉਦਾਂ ਹੀ ਨਾਰਮਲ ਹੀ ਨੇ ਨਾ, ਉਹ ਚੱਲਦੇ ਨਹੀਂ ਨਾ, ਉਦਾਂ ਹੀ ਨੇ ਉਹ। ਠੀਕ ਆ। ਹੁਣ ਚਾਰ ਥਣ ਬਾਈ ਉਦਾਂ ਲੱਗਿਆ, ਦੋ ਥਣ ਲੱਗੇ ਹੋਏ ਨੇ ਛੋਟੇ, ਉਹ ਨਾਰਮਲ ਹੀ ਉਦਾਂ ਹੀ। ਠੀਕ ਆ। ਬਾਕੀ ਤੁਸੀਂ ਕੱਦ ਕਾਠ ਦੇਖੋ ਕਰਾਂ। ਬਾਕੀ ਨੰਬਰ ਲੈ ਕੇ ਦਿੱਤਾ, ਸੰਪਰਕ ਕਰ ਲਿਓ। ਲਓ ਵੀ ਕਿਸਾਨ ਵੀਰੋ, ਆਹ ਇੱਕ ਗਾਂ ਤੁਸੀਂ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਹਵਾਨਾ ਬਹੁਤ ਸੋਹਣਾ ਲੱਗਿਆ ਪਿੱਛੇ ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੇਖੋ ਕਰਾ, ਕੱਦ ਕਾਠ ਬਹੁਤ ਹੈਗਾ, ਹਵਾਨਾ ਬਹੁਤ ਸੋਹਣਾ ਗਾ, ਕੱਦ ਕਾਠ ਵੀ ਬਹੁਤ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਮੂਹਰੋਂ ਵੀ ਦਿਖਾ ਦਿੰਦੇ ਆ ਤੇ ਥਣਾਂ 'ਚ ਬਿੱਥੀ ਬੁੱਥੀ ਵੀ ਬਹੁਤ ਆ ਗਈ। ਥਣ ਬਹੁਤ ਸੋਹਣੇ ਲੱਗੇ ਹੋਏ ਨੇ। ਬਾਕੀ ਰਿਕਾਰਡ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਕੀ ਰਿਕਾਰਡ ਦੀ ਆ ਇਹ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਤੁਸੀਂ ਦੇਖੋ, ਤਕਰੀਬਨ ਸੂਈ ਹੋਈ ਆ। ਦੇਖਦੇ ਆ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਵੀਰੇ ਕੀ ਰਿਕਾਰਡ ਹੈ ਇਹਦਾ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਕੀ ਰਿਕਾਰਡ ਆ? ਇੱਧਰ ਆ ਵੀਰੇ, ਧੁੱਪ ਜੀ ਪੈਂਦੀ ਆ। ਕੀ ਰਿਕਾਰਡ ਆ ਵੀਰੇ ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ?
ਵੀਰੇ, ਇਹਦੇ ਥੱਲੇ 29 ਤੋਂ 30 ਲੀਟਰ ਦੁੱਧ ਹੈਗਾ।
29 ਤੋਂ 30 ਲੀਟਰ ਦੁੱਧ ਆ ਹੁਣ। ਕਿਵੇਂ ਸੂਏ ਸੂਈ ਹੋਈ ਆ ਇਹ?
ਹਾਂਜੀ। ਆ ਵੀਰੇ ਦੂਜਾ ਸੂਆ ਸੂਈ ਹੈ।
ਦੂਜੇ ਸੂਏ ਸੂਈ ਆ। ਬੱਚਾ ਕੀ ਆ ਮਗਰ?
ਬੱਚਾ ਮੇਲ ਹੈ ਵੀਰੇ, ਆ ਰਿਹਾ ਬੱਚਾ ਬੈਠਾ ਇਹਦੇ ਮੇਲ।
ਆਹ ਕਾਫ ਆ ਨਾ ਚਿੱਟਾ।
ਹਾਂ, ਚਿੱਟਾ।
ਠੀਕ ਆ। ਤੇ ਹੁਣ ਕਿੰਨਾ 29 ਲੀਟਰ ਆ?
ਹਾਂ ਵੀਰੇ, 29।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 15 ਤੋਂ 20 ਦਿਨ ਹੋ ਗਿਆ।
ਸਾਫ਼ ਹੋ ਗਈ ਜਮਾ ਹੁਣ?
ਸਾਫ ਹੋ ਗਈ, ਪੀਕ ਲੈਵਲ ਦੇ ਨੇੜੇ ਲੱਗ ਗਈ ਵੀਰੇ।
ਪੀਕ ਲੈਵਲ ਦਾ ਜਾਣੀ ਹੋ ਗਿਆ। ਠੀਕ ਆ ਬਾਈ, 30 ਕਰ ਜੂ ਜਾਣੀ ਜੇ ਆਪਾਂ ਪਲੱਸ ਜਾਊਗੀ।
ਹਾਂ, 30 ਤੋਂ ਪਲੱਸ ਜਾਊਗੀ ਵੀਰੇ, ਪਲੱਸ ਜਾਊ।
ਕੀ ਮੁੱਲ ਕਰਿਆ ਵੀਰੇ ਇਹਦਾ?
ਮੁੱਲ ਇਹਦਾ ਵੀਰੇ 1,05,000 ਰੁਪਈਆ।
1,05,000 ਰੁਪਇਆ ਮੁੱਲ ਕਰਿਆ। ਤੇ ਦੇਣੀ ਕਿੰਨੇ ਦੀ ਆ?
ਬਾਕੀ ਵੀਰੇ ਮੌਕੇ ਤੇ ਹੋ ਜਾਏਗਾ, ਮਾਣ ਤਾਣ ਕਰ ਦਾਂਗੇ।
ਮੌਕੇ ਤੇ ਹੋ ਜੂਗੀ ਹਨਾ।
ਹਾਂ
ਠੀਕ ਆ। ਤੇ ਵਪਾਰ ਦਾ ਹੀ ਕੰਮ ਆ ਬਾਈ ਆਪਣਾ?
ਹਾਂ ਵੀਰੇ, ਲੈਣ ਦੇਣ ਦਾ ਹੀ ਕੰਮ ਹੈ ਆਪਣਾ।
ਠੀਕ ਆ। ਤੇ ਆਪਣਾ ਐਡਰੈਸ ਬੋਲ ਦਿਓ।
ਵੀਰੇ ਐਡਰੈਸ ਆਪਾਂ ਖਨੌਰੀ ਬਾਰਡਰ, ਜਿੱਥੇ ਡੱਲੇਵਾਲ ਸਾਹਿਬ ਬੈਠੇ ਹਨ ਭੁੱਖ ਹੜਤਾਲ ਤੇ, ਨਾਲ ਪਿੰਡ ਆਪਣਾ ਸ਼ੇਰਗੜ੍ਹ।
ਠੀਕ ਆ, ਓਕੇ। ਸ਼ੇਰਗੜ੍ਹ ਖਨੌਰੀ ਬਾਰਡਰ ਕੋਲੇ।
ਹਾਂ ਵੀਰੇ, ਹਾਂ ਵੀਰੇ।
ਠੀਕ ਆ। ਤੇ ਨੰਬਰ ਵੀਰੇ?
ਨੰਬਰ ਵੀਰੇ 78141 08667, 78141 08667।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ। ਤੇ ਘਰੇ ਹੋਰ ਵੀ ਪਸ਼ੂ ਹੁੰਦੇ ਨੇ ਬਾਈ ਆਪਣੇ ਹਨਾ?
ਹਾਂ ਵੀਰੇ, ਆਪਣੇ ਕੋਲ ਮੱਝਾਂ ਵੀ ਹੈਗੀਆਂ ਨੇ ਤੇ ਬੁੱਲ ਵੀ ਆਪਣੇ ਕੋਲ CRB 90 ਵਾਲਿਆਂ ਦਾ 674 ਦਾ ਸਤਲੁਜ ਦਾ ਬੱਚਾ।
ਠੀਕ ਆ ਜੀ। ਸਰਕਾਰੀ ਆ ਜਿਹੜਾ ਹਨਾ?
ਹਾਂ ਹਾਂ, ਸਤਲੁਜ ਦਾ ਬੱਚਾ ਆਪਣੇ ਕੋਲ 674 ਦਾ, 634 ਨੰਬਰ ਮਾਂ ਦਾ ਬੱਚਾ, ਜਿਹਦੇ ਥੱਲੇ 21 ਕਿਲੋ 800 ਗ੍ਰਾਮ ਦੁੱਧ ਸੀ।
ਸਰਕਾਰੀ ਹੈ ਨਾ? ਠੀਕ ਆ ਬਾਈ, ਓਕੇ। ਠੀਕ ਆ ਜੀ। ਠੀਕ ਆ ਵੀਰੇ, ਉਹ ਆਪਣੇ ਘਰੇ ਬੋਲਾ।
ਉਹ ਆਪਣੇ ਘਰੇ ਬੁੱਲ ਹੈ।
ਠੀਕ ਆ ਬਾਈ।
ਹਾਂ ਵੀਰੇ, ਆਪਣੇ ਕੋਲ ਨੀਲੀ ਦੀਆਂ ਮੱਝਾਂ ਹੈਗੀਆਂ ਨੇ, ਮੋਹਰਾ ਦੀ ਵੀ ਹੈਗੀਆਂ ਨੇ ਤੇ ਹਾਂ ਮਿਕਸ ਕੰਮ ਹੈਗਾ।
ਜਾਣੀ ਗਾਵਾਂ ਮੱਝਾਂ ਮਿਕਸ ਕੰਮ ਆਗਾ। ਠੀਕ ਆ।
ਆਪਣੇ ਕੋਲ ਜਰਸੀ ਵੀ ਨੇ, HF ਵੀ ਨੇ। ਆ ਪਰਲੀ ਵੈੜ ਦੋ ਦੰਦ ਹੈ, ਉਹਦੇ ਥੱਲੇ 19 ਤੋਂ 20 ਲੀਟਰ ਦੁੱਧ ਹੈਗਾ, ਉਹ ਵੀ 15 ਤੋਂ 20 ਦਿਨਾਂ ਦੀ ਸੂਈ ਹੋਈ ਹੈ, ਮੂੰਹੋਂ ਦੋ ਦੰਦ ਹੈ।
ਉਹ ਬਈ ਪਰਲੇ ਪਾਸੇ ਖੜੀ ਆ। ਠੀਕ ਆ। ਉਹਦੇ ਮਗਰ ਬੱਚਾ ਕੀ ਆ?
ਉਹਦੇ ਮਗਰ ਵੀ ਮੇਲ ਹੈ।
ਉਹਦੇ ਮਗਰ ਦੋਨਾਂ ਮਗਰ ਹੀ ਮੇਲ ਆ ਹਨਾ?
ਹਾਂ ਵੀਰੇ, ਮੇਲ।
ਠੀਕ ਆ। ਤੇ ਉਹਦਾ ਮੁੱਲ ਕੀ ਕਰਿਆ ਬਾਈ?
ਉਹਦਾ ਮੁੱਲ ਵੀਰੇ 70,000, 65 ਦੀ ਦਾਂਗੇ।
65 ਦੀ ਦੇਣੀ ਆ ਉਹ।
ਹਾਂ ਵੀਰੇ, 15-20 ਦਿਨ ਹੋ ਗਏ ਸੂਈ ਨੂੰ।
ਠੀਕ ਆ। ਉਹਨੂੰ ਵੀ 15-20 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਦੱਸਿਆ ਸੀ ਉਹਦਾ?
19 ਤੋਂ 20 ਲੀਟਰ ਹੈ ਜੀ।
19 ਤੋਂ 20 ਲੀਟਰ ਦੁੱਧ ਆ ਉਹਦਾ।
ਹਾਂ, ਮੂੰਹ ਦੋ ਦੰਦ ਹੈ, ਭਲੂਣ ਵੈੜ ਹੈ।
ਉਹ ਪਲੂਣ ਆ ਜਾਣੀ ਪਹਿਲੇ ਸੂਈ ਆ।
ਹਾਂ ਵੀਰੇ, ਪਹਿਲੇ ਸੂਏ।
ਠੀਕ ਆ। ਜੇ ਵੀਰੇ ਘਰੇ ਕਿਸੇ ਨੇ ਚਵਾ ਕੇ ਐਨ ਤਸੱਲੀ ਕਰਕੇ ਲੈ ਜਾਣੀ ਆ ਹੁਣ?
ਵੀਰੇ ਤਸੱਲੀ ਕਰਕੇ ਲੀਟਰ ਮਾਰ ਕੇ ਲਿਜਾਏ, ਚਾਰ ਡੰਗ ਭਾਵੇਂ 10 ਡੰਗ ਚੋਏ।
ਠੀਕ ਆ। ਦੋ ਡੰਗ ਚਾਰ ਡੰਗ ਹਨਾ, ਜਿਵੇਂ ਮਰਜੀ। ਠੀਕ ਆ। ਇਹ ਤਸੱਲੀ ਹੋਊ ਆਪਣੀ ਜਿੰਨਾ ਦੁੱਧ।
ਹਾਂ, ਤਸੱਲੀ ਕਰਨ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ ਵੀਰੇ, ਕਿਉਂ ਆਪਣਾ ਲੈਣ ਦੇਣ ਦਾ।
ਠੀਕ ਆ। ਜਾਣੀ ਘਰੇ ਆਪਾਂ ਤਸੱਲੀ ਕਰ ਸਕਦੇ ਆ।
ਹਾਂ, ਘਰੇ ਆਪਣੇ ਤਸੱਲੀ ਹੈ।
ਠੀਕ ਆ ਬਾਈ, ਧੰਨਵਾਦ ਵੀਰੇ।
ਹਾਂ ਬਾਈ, ਧੰਨਵਾਦ ਵੀਰੇ।
ਲਓ ਮਿੱਤਰੋ, ਆ ਦੋ ਗਾਵਾਂ ਲੈ ਕੇ ਆਏ ਨੇ ਬਾਈ। ਤੇ ਜੇ ਦੋਨਾਂ ਗਾਵਾਂ ਤੋਂ ਜੇ ਕੋਈ ਵੀ ਗਾਂ ਪਸੰਦ ਆਉਂਦੀ ਹੈ ਤੁਹਾਨੂੰ ਤੇ ਨੰਬਰ ਲੈ ਕੇ ਦੇਤਾ ਤੇ ਸੰਪਰਕ ਕਰ ਲਿਓ। ਆ ਦੂਜੀ ਗਾਂ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਇਹਦਾ ਦੇਖੋ ਕਰਾ, ਫੇਸ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ। ਦੋ ਗਾਵਾਂ ਲੈ ਕੇ ਆ, ਨੰਬਰ ਲੈ ਕੇ ਦਿੱਤਾ ਬਾਈ, ਉਹਨਾਂ ਨਾਲ ਸੰਪਰਕ ਕਰ ਲਿਓ।